ਕੁਝ ਦਿਨ ਪਹਿਲਾਂ ਵਿਧਾਇਕ ਰਮਨ ਅਰੋੜਾ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਭ੍ਰਸ਼ਟਾਚਾਰ ਮਾਮਲੇ ਦੇ ਵਿੱਚ। ਤਿੰਨ ਸ਼ਖਸ ਜਿਹੜੇ ਨਾਮਜ਼ਦ ਕੀਤੇ ਗਏ ਸੀਗੇ। ਦੱਸ ਦਈਏ ਕਿ ਰਮਨ ਅਰੋੜਾ ਦੇ ਕੁਟੁੰਬ ਰਾਜਕੁਮਾਰ ਮਦਾਨ, ਉਹਨਾਂ ਨੂੰ ਵੀ ਜਿਹੜਾ ਪਰਚੇ FIR ਦੇ ਵਿੱਚ ਭ੍ਰਸ਼ਟਾਚਾਰ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਦੱਸ ਦਈਏ ਕਿ ਰਾਜਨ ਅਰੋੜਾ, ਰਮਨ ਅਰੋੜਾ ਦੇ ਜਿਹੜੇ ਬੇਟੇ ਨੇ, ਉਹਨਾਂ ਨੂੰ ਵੀ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਦੱਸ ਦਈਏ ਕਿ ਮਹੇਸ਼ ਮਖੀਜਾ, ਜਿਹੜੇ ਰਮਨ ਅਰੋੜਾ ਦੇ ਸਾਥੀ ਭ੍ਰਸ਼ਟਾਚਾਰ ਮਾਮਲੇ ਦੇ ਵਿੱਚ, ਉਹਨਾਂ ਨੂੰ ਵੀ ਜਿਹੜਾ ਨਾਮਜ਼ਦ ਕੀਤਾ ਗਿਆ। ਅੱਜ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਅੱਜ ਮਹੇਸ਼ ਮਖੀਜਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਕੋਰਟ ਦੇ ਵਿੱਚ, ਦੇਰ ਰਾਤ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। 4 ਦਿਨ ਦਾ ਰਿਮਾਂਡ ਮਿਲਿਆ। ਉਸ ਤੋਂ ਬਾਅਦ ਮੈਡੀਕਲ ਦੇ ਦੌਰਾਨ ਜਦੋਂ ਵਿਜੀਲੈਂਸ ਵੱਲੋਂ ਮੈਡੀਕਲ ਕਰਾਉਣ ਗਏ ਸੀਗੇ ਸਿਵਲ ਹਸਪਤਾਲ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੱਲਬਾਤ ਕਰਨ ਤੋਂ ਮਨਾ ਕਰਤਾ। ਇਸ ਖਬਰ ਨੂੰ ਲੈ ਕੇ ਕੋਈ ਨਵੀਂ ਅਪਡੇਟ ਆਏਗੀ, ਫਿਰ ਤੋਂ ਸਾਡੇ ਚੈਨਲ ਨਾਲ ਜੁੜੇ ਰਹੋ। ਕੋਈ ਨਵੀਂ ਅਪਡੇਟ ਆਏਗੀ, ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਦਵਿੰਦਰ ਦੇ ਨਾਲ ਜਲੰਧਰ।